ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਤੇ ਅੱਜ ਅਸੀਂ ਫਿਰੋਜ਼ਪੁਰ ਤੋਂ ਆ ਰਹੇ ਸੀ ਸ਼੍ਰੀ ਮੁਕਤਸਰ ਸਾਹਿਬ ਵੱਲ ਨੂੰ ਤੇ ਰਸਤੇ ਦੇ ਵਿੱਚ ਸਾਦਕ ਤੋਂ ਟੱਪਣ ਲੱਗੇ ਤਾਂ ਇੱਥੇ ਦੇਖਿਆ ਕਿ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਵਾਂਸ ਦੀਆਂ ਝੌਂਪੜੀਆਂ ਬਣ ਰਹੀਆਂ, ਤਾਂ ਸੋਚਿਆ ਕਿ ਵੀਰਾਂ ਨਾਲ ਗੱਲਬਾਤ ਕਰਕੇ ਪੁੱਛੀਏ ਕਿ ਇਹਨਾਂ ਝੌਂਪੜੀਆਂ ਦਾ ਕੀ ਹਿਸਾਬ ਕਿਤਾਬ ਆ ਤੇ ਕੀ ਰੇਟ ਰੂਟ ਆ। ਤੇ ਆਓ ਕਰਦੇ ਹਾਂ ਆਪਾਂ ਵੀਰ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਆ ਤੁਹਾਡਾ?
ਬਲਕਾਰ ਸਿੰਘ ਜੀ।
ਆਪਣੀ ਕੋਈ ਫਰਮ ਦਾ ਨਾਮ ਵੀ ਹੈ ਜਾਂ?
ਹਾਂਜੀ, ਆਪਣੀ ਫਰਮ ਦਾ ਨਾਮ ਹੈਗਾ ਜੀ ਗੁਰਵੀਰ ਹੱਟ ਡੈਕੋਰੇਸ਼ਨ।
ਠੀਕ ਹੈ ਜੀ। ਤੇ ਇਹ ਵੀਰ ਜੀ ਇੱਥੋਂ ਦਾ ਐਡਰੈਸ ਵੀ ਦੱਸ ਦਿਓ ਥੋੜਾ।
ਐਡਰੈਸ ਜੀ ਆਪਾਂ ਮੁਕਤਸਰ ਰੋਡ ਤੇ ਖੜੇ ਆ ਜੀ, ਸਾਦਿਕ ਮੁਕਤਸਰ ਰੋਡ ਤੇ ਖੜੇ ਹੋਏ ਜੀ ਆਪਾਂ ਜੀ।
ਠੀਕ ਹੈ, ਜ਼ਿਲ੍ਹਾ ਕਿਹੜਾ ਜੀ ਇਹਦਾ?
ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਪੈਂਦਾ ਜੀ।
ਠੀਕ ਹੈ। ਤੇ ਵੀਰ ਜੀ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਤਿਆਰ ਕਰਦੇ ਹੋ?
ਵੀਰ ਜੀ ਚੀਜ਼ਾਂ ਆਪਾਂ ਜੀ ਸਾਰੀਆਂ ਤਿਆਰ ਕਰਦੇ ਹਾਂ, ਜਿਵੇਂ ਆਹ ਚੌਰਸ ਬਣੀ ਪਈ ਜੀ।
ਹਾਂਜੀ।
ਠੀਕ ਹੈ ਜੀ, ਉਹ ਗੋਲ ਬਣੀ ਪਈ ਹੱਟ ਜੀ।
ਠੀਕ ਹੈ।
ਠੀਕ ਹੈ ਜੀ, ਕੁਰਸੀ ਮੇਜ਼ ਵਗੈਰਾ ਜਿਵੇਂ ਕਹਿੰਦੇ ਛੱਤ ਤੇ ਲਵਾਉਣੀ ਉਹ ਵੀ ਲੱਗ ਸਕਦੀ।
ਠੀਕ ਹੈ।
ਠੀਕ ਹੈ ਜੀ, ਸਾਰਾ ਕੰਮ ਹੀ ਕਰ ਲਈਦਾ ਜੀ।
ਇਹ ਵੀਰ ਜੀ ਤੁਹਾਡਾ ਪਿਛੋਕੜ ਦਾ ਹੀ ਕੰਮ ਆ ਪਰਿਵਾਰ ਦਾ ਕਿ ਤੁਸੀਂ ਹੁਣ ਸ਼ੁਰੂ ਕੀਤਾ?
ਇਹ ਸਾਡੇ ਇਹ ਸਾਡੇ ਸ਼ੁਰੂ ਤੋਂ ਦਾਦੇ ਪੜਦਾਦੇ ਸਾਡੇ ਕਰਦੇ ਆਂਦੇ ਜੀ। ਪਹਿਲਾਂ ਸਾਡਾ ਸਰਕੰਡੇ ਦਾ ਕੰਮ ਸੀ, ਹੁਣ ਇਹ ਕੰਮ ਨਵਾਂ ਸਟਾਰਟ ਕਰਤਾ ਜੀ।
ਅੱਛਾ, ਠੀਕ ਹੈ। ਅੱਛਾ, ਹੁਣ ਇਸ ਚੀਜ਼ ਦੀ ਡਿਮਾਂਡ ਆਈ ਆ ਤਾਂ ਹੁਣ ਤੁਸੀਂ ਇਹ ਸਟਾਰਟ ਕੀਤਾ।
ਹਾਂਜੀ, ਇਹ ਚੀਜ਼ ਦੀ ਡਿਮਾਂਡ ਹੋਣ ਲੱਗ ਪਈ। ਹਾਂਜੀ
ਠੀਕ ਹੈ। ਇਹਦੇ ਵਿੱਚ ਵੀਰ ਜੀ ਜਿਵੇਂ ਇੱਕ ਤਾਂ ਤੁਸੀਂ ਇਹ ਝੌਂਪੜੀ ਦੱਸਤੀ, ਇੱਕ ਗੋਲ ਝੌਂਪੜੀ ਦੱਸਤੀ, ਇਸ ਤੋਂ ਇਲਾਵਾ ਜਿਵੇਂ ਕੁਰਸੀਆਂ ਵਗੈਰਾ ਜਾਂ ਹੋਰ ਵੀ ਚੀਜ਼ਾਂ ਤਿਆਰ ਕਰਦੇ ਹੋ, ਉਹ ਵੀ ਸਾਰੀਆਂ ਡਿਟੇਲ 'ਚ ਦੱਸ ਦਿਓ।
ਹਾਂਜੀ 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 ਕੁਰਸੀਆਂ ਵਗੈਰਾ, ਟੇਬਲ ਗੇ ਕੁਰਸੀਆਂ ਵਗੈਰਾ ਸਾਰਾ ਕੁ ਕੰਮ ਕਰ ਦਈਦਾ ਜੀ, ਸਾਰੇ ਕੰਮ ਕਰੀਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹ ਵੀਰ ਜੀ ਆਪਣੀਆਂ ਕਿਹੜੇ-ਕਿਹੜੇ ਏਰੀਏ ਦੇ ਵਿੱਚ ਲੱਗੀਆਂ ਨੇ?
ਏਰੀਆ ਜੀ ਆਪਾਂ ਸਾਰਾ ਹੀ ਏਰੀਆ ਕਹਿਣ ਕੰਮ ਜੀ ਆਪਣਾ ਆਲ ਇੰਡੀਆ ਪੰਜਾਬ 'ਚ ਸਾਰੇ ਹੀ ਆਪਣਾ ਜੀ।
ਪਹਿਲਾਂ ਤੁਸੀਂ ਕਿਤੇ ਕੰਮ ਕੀਤਾ ਹੋਵੇ? ਅੱਛਾ,
ਠੀਕ ਹੈ ਜੀ, ਕਹਿਣ ਦਾ ਵਾ ਹਰਿਆਣੇ 'ਚ ਵੀ ਆਪਣਾ ਕੰਮ ਹੋਇਆ ਜੀ।
ਠੀਕ ਹੈ।
ਠੀਕ ਹੈ, ਇੱਧਰ ਮਲੋਟ ਹੋਇਆ ਆਪਣਾ ਕੰਮ, ਬੋਰਮਨ ਵੀ ਹੋਇਆ ਕੰਮ ਜੀ, ਅੰਮ੍ਰਿਤਸਰ ਏਰੀਆ ਸਾਰਾ ਕਹਿਣ ਦਾ ਪੰਜਾਬ 'ਚ ਆਲ ਇੰਡੀਆ ਸਾਰਾ ਕੰਮ ਕਰਕੇ ਵੇਖਿਆ ਜੀ।
ਹੂੰ, ਠੀਕ ਹੈ। ਇਹ ਵੀਰ ਜੀ ਤੁਸੀਂ ਜਿਸ ਤਰ੍ਹਾਂ ਕੱਲੀ ਝੌਂਪੜੀ ਆਪਾਂ ਇੱਕ ਤਾਂ ਬਾਹਰ ਬਣਾਤੀ, ਇੱਕ ਮੰਨ ਲਓ ਕਿਸੇ ਦਾ ਕੋਈ ਘਰ ਮਕਾਨ ਤਿਆਰ ਆ, ਕਮਰੇ ਦੇ ਵਿੱਚ ਵੀ ਇਸ ਚੀਜ਼ ਦਾ ਕੰਮ ਹੋ ਜਾਂਦਾ?
ਹਾਂਜੀ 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 ਛੱਤ ਦੇ ਉੱਪਰ ਵੀ ਲਾ ਸਕਦੇ, ਲੈਂਟਰ ਪਾਇਆ ਪਿਆ ਉੱਤੇ ਛੱਤ ਤੇ ਵੀ ਲਾ ਦਾਂਗੇ।
ਛੱਤ ਤੇ ਵੀ ਲੱਗ ਜਾਂਦੀ ਹੈ ਔਰ ਕਮਰੇ ਦੇ ਵਿੱਚ ਵੀ ਲੱਗ ਜਾਂਦੀ ਹੈ।
ਹਾਂਜੀ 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 ਜਿਵੇਂ ਪਾਰਕਿੰਗ ਵਗੈਰਾ ਹੋ ਗਈ, ਜੇ ਕੋਠੀ 'ਚ ਬਾਹਰ ਪਾਰਕਿੰਗ ਹੁੰਦੀ ਨਾ, ਉੱਥੇ ਵੀ ਲੱਗ ਸਕਦੇ, ਰੂਮ ਬਣ ਜੂਗਾ, ਏਸੀ ਰੂਮ ਬਣ ਜੂ ਸਾਰਾ ਇਹਦਾ ਜੀ।
ਹੂੰ,
ਹਾਂਜੀ, ਏਸੀ ਰੂਮ ਬਣ ਦੂ ਸਾਰੇ ਬੰਦ।
ਅੱਛਾ, ਇਸ ਚੀਜ਼ ਦਾ ਏਸੀ ਰੂਮ ਵੀ ਬਣਦਾ। ਠੀਕ ਹੈ। ਤੇ ਵੀਰ ਜੀ ਇਹ ਜਿਸ ਤਰ੍ਹਾਂ ਗਰਮੀ ਆ ਜਾਂ ਠੰਡ ਆ, ਉਸ ਚੀਜ਼ ਨੂੰ ਕਿਵੇਂ ਕੰਟਰੋਲ ਕਰਦੀ ਹੈ?
ਵੀਰ ਜੀ ਠੰਡਾ ਰਹਿਣਾ ਜੀ ਗਰਮੀ 'ਚ ਫੁੱਲ ਜੀ।
ਠੰਡਾ ਕਿਵੇਂ ਰਹੂਗਾ ਇਹ? ਇਹ ਤਾਂ ਜਿਵੇਂ ਸਰਕੰਡਾ ਹੈ ਇਕੱਲਾ।
ਇਹਦੇ ਵੀਰ ਜੀ ਆਹ ਵੇਖੋ ਜੀ, ਨਹੀਂ ਤਰਪਾਲ ਪਾਈ ਵਧੀਆ ਰੀਝ ਨਾਲ ਜੀ, ਆਪਾਂ ਕੋਈ ਉਹੋ ਜਿਹੀ।
ਅੱਛਾ, ਇਹਦੇ ਨਾਲ ਤਰਪਾਲ ਵੀ ਲਾਈ ਹੋਈ ਹੈ।
ਹਾਂਜੀ, ਡਬਲ ਤਰਪਾਲ, ਡਬਲ ਹੀ ਬਾਂਸ ਹੈ, ਵਿੱਚ ਇਹਨੇ ਥਰਮਾਕੋਲ ਪਾਈ ਹੋਈ ਠੰਡਾ ਰਹਿਣ ਤੋਂ।
ਠੀਕ ਹੈ। ਅੱਛਾ, ਉਹ ਠੰਡਾ ਵੀ ਰੱਖਦੀ ਹੈ।
ਨਾਲ ਹਾਂਜੀ ਹਾਂਜੀ ਵੀ ਇੱਕ ਪੰਦਰਾਂ ਡਬਲ ਵਾਟਰਪ੍ਰੂਫ ਹੋਊਗੀ ਜੀ, ਪੰਦਰਾਂ ਤੋਂ ਵੀਹ ਸਾਲ ਦੀ ਗਾਰੰਟੀ ਆਪਣੀ ਹੋਊਗੀ ਇਹ ਚੀਜ਼ ਦੀ।
ਤੇ ਜਿਸ ਤਰ੍ਹਾਂ ਬਾਰਿਸ਼ ਦਾ ਪਾਣੀ ਪੂਣੀ ਹੈ? ਅੱਛਾ, ਨਾਲ ਗਾਰੰਟੀ ਵੀ ਹੈ।
ਹਾਂਜੀ ਹਾਂਜੀ
ਮੰਨ ਲਓ ਜੀ ਵਿੱਚ ਦੋ ਚਾਰ ਸਾਲਾਂ ਬਾਅਦ ਇਹ ਖਰਾਬ ਹੁੰਦੀ ਹੈ?
ਅਸੀਂ ਬੈਠੇ ਹਾਂ ਜੀ।
ਠੀਕ ਹੈ, ਰਿਪਲੇਸਮੈਂਟ ਦਿਓਗੇ ਤੁਸੀਂ।
ਹਾਂਜੀ ਹਾਂਜੀ
ਜੀ ਇਹਨੂੰ ਆਪਾਂ ਪੇਂਟ ਵਗੈਰਾ ਵੀ ਕਰ ਸਕਦੇ ਹਾਂ, ਜਿਵੇਂ ਕੋਈ ਆਪਾਂ ਅਲੱਗ ਡਿਜ਼ਾਈਨਿੰਗ ਵਗੈਰਾ ਦੇਣੀ ਹੋਵੇ?
ਹਾਂਜੀ ਪੇਂਟ ਹੋ ਜਾਊਗਾ ਜੀ ਇਹਨੂੰ।
ਅੱਛਾ,
ਕੇਰਾਂ ਸਮਾਨ ਜੀ ਵਾਂਸ ਲਾਈ ਤਾਂ ਕੇਰਾ ਗਿੱਲਾ ਹੁੰਦਾ ਜੀ, ਇਹ ਛੇ ਮਹੀਨੇ ਸਾਲ ਠਹਿਰ ਕੇ ਇਹਨੂੰ ਪੇਂਟ ਕਰਾ ਸਕਦੇ।
ਠੀਕ ਹੈ। ਅੱਛਾ, ਛੇ ਮਹੀਨੇ ਜਾਂ ਸਾਲ ਠਹਿਰ ਕੇ ਹੁਣ ਇਹ ਗਿੱਲਾ ਹੋਊਗਾ ਵਾਂਸ।
ਠੀਕ, ਠਹਿਰ ਕੇ ਪੇਂਟ ਹੋ ਜਾਊਗਾ। ਹਾਂਜੀ, ਵਾਂਸ ਆਪਣੇ ਵੱਲੋਂ ਗਿੱਲਾ ਫੁੱਲ ਹੋਊਗਾ ਜੀ।
ਠੀਕ ਹੈ। ਤੇ ਵੀਰ ਜੀ ਥੱਲੇ ਇਹਨਾਂ ਦੇ ਨਾਲ ਝਾਲਰ ਵਗੈਰਾ ਵੀ ਲੱਗਦੀ ਹੈ?
ਆਹ ਵੇਖੋ ਜੀ ਝਾਲਰਾਂ ਬਣੀਆਂ ਪਈਆਂ ਸਾਰੀਆਂ ਜੀ, ਆਹ ਝਾਲਰ ਬਣੀ ਪਈ ਜੀ।
ਠੀਕ ਹੈ।
ਠੀਕ ਹੈ ਜੀ।
ਹੂੰ।
ਜਿਵੇਂ ਕਿਸੇ ਨੇ ਵਲਗਨ ਕਰਾਉਣੀ ਹੋਵੇ ਪਾਰਕ ਦੇ ਵਿੱਚ, ਠੀਕ ਹੈ ਜੀ, ਆਹ ਝਾਲਰਾਂ ਸਾਰੀ ਇਹਨੂੰ ਲੱਗਣੀਆਂ ਜੀ।
ਠੀਕ ਹੈ। ਇਹ ਵਲਗਨ ਦੇ ਕੰਮ ਆਉਂਦੀ ਹੈ?
ਹਾਂਜੀ ਹਾਂਜੀ, ਵਲਗਨ ਵੀ ਹੋ ਸਕਦੀ ਇਹਦੀ ਝਾਲਰ ਦੀ।
ਠੀਕ ਹੈ ਵੀਰ ਜੀ, ਮੰਨ ਲਓ ਤੁਸੀਂ ਤਿਆਰ ਇੱਥੇ ਕਰਤੀ, ਉਸ ਤੋਂ ਬਾਅਦ ਇਹਨੂੰ ਫਿਟਿੰਗ ਦਾ ਅੱਗੇ ਪ੍ਰੋਸੈਸ ਕੀ ਹੈ?
ਹਾਂਜੀ, ਫਿਟਿੰਗ ਅਸੀਂ ਕਰਕੇ ਆਵਾਂਗੇ, ਜਿੱਥੇ ਮਰਜ਼ੀ ਆਲ ਇੰਡੀਆ ਜਿੱਥੇ ਹੋਵੇਗਾ ਜੀ ਫਿਟਿੰਗ ਕਰਕੇ ਆਵਾਂਗੇ ਉੱਥੇ।
ਫਿਟਿੰਗ ਵੀ ਤੁਹਾਡੀ ਹੈ?
ਹਾਂਜੀ, ਸਾਰਾ ਕੰਮ ਸਾਡਾ ਹੀ, ਉਹ ਸਾਰਾ ਸਾਡਾ ਹੋਊਗਾ ਸਮਾਨ।
ਟੋਟਲ ਸਾਰਾ ਕੰਮ ਜਿਹੜਾ ਸਮਾਨ ਵਗੈਰਾ ਫਿਟਿੰਗ ਦਾ ਹੈ? ਠੀਕ ਹੈ। ਤੇ ਇਹਦਾ ਵੀਰ ਜੀ ਰੇਟ ਵਗੈਰਾ ਵੀ ਥੋੜਾ ਦੱਸ ਦਿੰਦੇ।
ਰੇਟ ਜੀ ਸਾਈਜ਼ ਦੇ ਹਿਸਾਬ ਨਾਲ ਹੀ ਰੇਟ ਚਾਲੀ ਚਾਲੀ ਪੰਤਾਲੀ ਰੁਪਏ ਤੋਂ ਸਟਾਰਟ ਹੋ ਜਾਊਗੀ ਜੀ, ਸਟਾਰਟਿੰਗ ਹੋ ਜਾਊਗੀ।
ਠੀਕ ਹੈ। ਸਟਾਰਟਿੰਗ ਰੇਟ ਆ ਕਿੰਨੇ ਬਾਈ ਕਿੰਨੇ ਦੀ?
ਇਹ ਜਿੱਥੋਂ ਤੱਕ ਵੀਹ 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 ਬਣਾ ਲਓ ਗੋਲ, ਚਾਲੀ ਪੰਤਾਲੀ ਹਜ਼ਾਰ ਦੀ ਓਪਨ ਹੋਊਗੀ, ਜਿਵੇਂ ਉਹ ਪਈ ਕੱਲੀ ਛੱਤ ਓਪਨ ਕੱਲੀ ਛੱਤ ਮਿਲ ਜੂਗੀ।
ਨਹੀਂ, ਜਿਵੇਂ ਚਾਲੀ ਪੰਤਾਲੀ ਹਜ਼ਾਰ ਦੀ ਤੁਸੀਂ ਦੱਸ ਰਹੇ ਹੋ। ਹਾਂਜੀ, ਠੀਕ ਹੈ। ਅੱਛਾ,
ਕੰਪਲੀਟ ਝੌਂਪੜੀ ਸੱਠ ਹਜ਼ਾਰ ਰੁਪਏ ਦੀ ਪਊਗੀ।
ਕੰਪਲੀਟ ਸੱਠ ਹਜ਼ਾਰ ਦੀ ਹੈ।
ਥੱਲੇ ਵੀ ਝਾਲਰ ਹੋਊਗੀ, ਉੱਪਰ ਵੀ ਝਾਲਰ ਹੋਊਗੀ ਉਹਦੇ।
ਠੀਕ ਹੈ, ਓਕੇ।
ਠੀਕ ਹੈ ਜੀ। ਬਾਕੀ ਮੌਕੇ ਰੇਟ ਹੋ ਜਾਊਗਾ, ਕੋਈ ਐ ਨਹੀਂ ਵੀ ਆਪਾਂ ਮੂੰਹ ਮੰਗਿਆ ਸੱਠ ਸੱਠ ਹੀ ਲੈਣਾ, ਮਾਨਤਾਨ ਵੀ ਹੋ ਸਕਦਾ ਮੌਕੇ ਤੇ।
ਮਾਨਤਾਨ ਵੀ ਹੈ। ਠੀਕ ਹੈ ਜੀ। ਹੋਰ ਵੀਰ ਜੀ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਭਾਜੀ ਆਪਾਂ ਨੂੰ ਮੌਕਾ ਦਿਓ ਕੰਮ ਕਰਨ ਦਾ, ਸਰਵਿਸ ਦਿਆਂਗੇ ਫੁੱਲ ਜੀ, ਕਿਸੇ ਨੂੰ ਐਵੇਂ ਲਾਰਾ ਨਹੀਂ ਲਾਉਂਦੇ ਆਪਾਂ, ਜਿਹੜੀ ਗੱਲ ਕਹਿ ਤੀ ਉਹ ਜ਼ਬਾਨ ਤੇ ਉਤਰਾਂਗੇ ਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ, thank you. ਲਓ ਵੀ ਦੋਸਤੋ, ਬਾਈ ਹੋਰੀ ਬਹੁਤ ਸੋਹਣਾ ਕੰਮ ਕਰਦੇ ਆ। ਜਿਸ ਤਰ੍ਹਾਂ ਸਕਰੀਨ ਤੇ ਮੈਂ ਨਾਲ ਫੋਟੋ ਵੀ ਲਾਈਆਂ ਨੇ, ਜਿਹੜਾ ਇਹਨਾਂ ਨੇ ਕੰਮ ਜਿੱਥੇ ਜਿੱਥੇ ਕੀਤਾ ਹੋਇਆ, ਜਿਹੜੀਆਂ ਚੀਜ਼ਾਂ ਬਣਾਈਆਂ ਨੇ, ਤੇ ਬਾਕੀ ਜਿਹੜੀ ਕੰਮ ਦੀ ਕੁਆਲਿਟੀ ਆ ਉਹ ਬਹੁਤ ਵਧੀਆ ਹੈ। ਤੇ ਅਗਰ ਕੋਈ ਦੋਸਤ ਮਿੱਤਰ ਝੌਂਪੜੀ ਬਣਵਾਉਣਾ ਚਾਹੁੰਦਾ ਜਾਂ ਕੋਈ ਵੀ ਇਸ ਤਰ੍ਹਾਂ ਦਾ ਕੰਮ ਕਰਵਾਉਣਾ ਚਾਹੁੰਦਾ ਹੈ, ਤਾਂ ਆਪਾਂ ਸਕਰੀਨ ਤੇ ਨੰਬਰ ਵੀ ਦਿੱਤੇ ਆ, ਤੁਸੀਂ ਕੰਟੈਕਟ ਕਰਕੇ ਤੇ ਜ਼ਰੂਰ ਸੇਵਾ ਦਾ ਮੌਕਾ ਦਿਓ। ਤੇ ਬਾਕੀ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਜੀ, ਕਿਉਂਕਿ ਜਿਹੜਾ ਇਸ ਚੀਜ਼ ਦਾ ਵਾਂਸ ਦਾ ਕੰਮ ਆ ਉਹ ਹਰ ਜਗ੍ਹਾ ਨਾ ਕੀਤਾ ਜਾਂਦਾ ਤੇ ਨਾ ਹੀ ਉਹ ਮਿਲਦਾ ਹੈ। ਉਹ ਇੱਥੇ ਸ਼ਹਿਰ ਸਾਦਿਕ ਦੇ ਵਿੱਚ ਹੀ ਇਸ ਚੀਜ਼ ਦਾ ਸਪੈਸ਼ਲ ਕੰਮ ਕੀਤਾ ਜਾਂਦਾ। ਤੇ ਇਹ ਵੀਡੀਓ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਕਈ ਵਾਰੀ ਕੋਈ ਦੋਸਤ ਮਿੱਤਰ ਤਲਾਸ਼ ਹੀ ਕਰ ਰਿਹਾ ਹੁੰਦਾ ਤੇ ਉਸ ਤੱਕ ਇਹ ਵੀਡੀਓ ਹੋ ਸਕਦਾ ਤੁਹਾਡੇ ਜ਼ਰੀਏ ਪਹੁੰਚ ਜਾਏ। ਤੇ ਬਾਕੀ ਦੋਸਤੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ।